ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਤਾਬ ਸ੍ਰੀ ਹਰਿਮੰਦਰ ਸਾਹਿਬ ਜੀ ਦਾ ਇਤਿਹਾਸ, ਲੇਖਕ ਡਾਕਟਰ ਅਜੀਤ ਸਿੰਘ ਔਲਖ। ਸ੍ਰੀ ਹਰਿਮੰਦਰ ਸਾਹਿਬ ਅਤੇ ਜੱਸਾ ਸਿੰਘ ਆਹਲੂਵਾਲੀਆ। ਸ੍ਰੀ ਹਰਿਮੰਦਰ ਸਾਹਿਬ ਨੂੰ ਅਫਗਾਨਾਂ ਨੇ ਤਿੰਨ ਵਾਰ ਆਪਣੇ ਹਮਲਿਆਂ ਵਿੱਚ ਤਬਾਹ ਕੀਤਾ, ਸਤਾਰਾਂ ਸੌ ਸਤਵੰਜਾ ਈਸਵੀ, ਸਤਾਰਾਂ ਸੌ ਬਾਹਠ ਈਸਵੀ ਅਤੇ ਸਤਾਰਾਂ ਸੌ ਚੌਂਹਠ ਈਸਵੀ ਵਿੱਚ। ਆਖਿਰ ਸਤਾਰਾਂ ਸੌ ਪੈਂਹਠ ਈਸਵੀ ਵਿੱਚ ਸਿੱਖ ਮਿਸਲਾਂ ਨੇ ਇਸ ਨੂੰ ਅੱਜ ਦੀ ਬਣਾਵਟ ਦਿੱਤੀ। ਅੱਜ ਦੇ ਸਰੂਪ ਨੂੰ ਬਣਾਉਣ ਵਿੱਚ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਬਹੁਤ ਵੱਡਾ ਹਿੱਸਾ ਪਾਇਆ। ਸਤਾਰਾਂ ਸੌ ਤੇਈ ਈਸਵੀ ਤੋਂ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਆਪਣਾ ਬਚਪਨ ਮਾਤਾ ਸੁੰਦਰੀ ਜੀ ਦੀ ਨਿਗਰਾਨੀ ਵਿੱਚ ਦਿੱਲੀ ਵਿੱਚ ਬਿਤਾਇਆ, ਜੋ ਗੁਰੂ ਗੋਬਿੰਦ ਸਿੰਘ ਤੋਂ ਬਾਅਦ ਉੱਥੇ ਟਿਕ ਗਏ ਸਨ। ਇੱਥੇ ਹੀ ਉਹਨਾਂ ਆਪਣੀ ਸਕੂਲੀ ਪੜ੍ਹਾਈ ਕੀਤੀ ਤੇ ਫਾਰਸੀ ਅਤੇ ਅਰਬੀ ਭਾਸ਼ਾ ਦਾ ਗਿਆਨ ਪ੍ਰਾਪਤ ਕੀਤਾ। ਉਹਨਾਂ ਆਪਣੀ ਮਾਤਾ ਜੀ ਪਾਸੋਂ ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਸਿੱਖੇ ਅਤੇ ਮਾਤਾ ਜੀ ਨਾਲ ਕੀਰਤਨ ਕਰਨ ਦਾ ਅਭਿਆਸ ਵੀ ਕਰਦੇ। ਮਾਤਾ ਸੁੰਦਰੀ ਜੀ ਇਹਨਾਂ ਦੋਨਾਂ ਮਾਂ ਪੁੱਤਰ ਦੀ ਮਿੱਠੀ ਆਵਾਜ਼ ਵਿੱਚ ਸ਼ਬਦ ਗਾਇਨ ਤੋਂ ਮੋਹਿਤ ਹੋ ਗਏ। ਜੱਸਾ ਸਿੰਘ ਦਾ ਦਿੱਲੀ ਰਹਿਣਾ ਪਰਮਾਤਮਾ ਵੱਲੋਂ ਇੱਕ ਮੌਕਾ ਮਿਲਣਾ ਸੀ ਕਿ ਉਹ ਸਿੱਖ ਪੰਥ ਦੀਆਂ ਮਹਾਨ ਸ਼ਖਸੀਅਤਾਂ ਨਾਲ ਮਿਲਦੇ ਰਹੇ। ਜਦੋਂ ਉਹਨਾਂ ਦੇ ਮਾਮਾ ਸਰਦਾਰ ਭਾਗ ਸਿੰਘ ਨੇ ਮਾਤਾ ਸੁੰਦਰੀ ਜੀ ਤੋਂ ਸਰਦਾਰ ਜੱਸਾ ਸਿੰਘ ਨੂੰ ਪੰਜਾਬ ਆਪਣੇ ਨਾਲ ਲਿਜਾਣ ਦੀ ਆਗਿਆ ਮੰਗੀ ਤਾਂ ਪਹਿਲਾਂ ਤਾਂ ਮਾਤਾ ਜੀ ਨੇ ਇਨਕਾਰ ਕਰ ਦਿੱਤਾ, ਪਰ ਬਾਅਦ ਵਿੱਚ ਆਗਿਆ ਦੇ ਦਿੱਤੀ। ਜਾਣ ਲੱਗਿਆਂ ਮਾਤਾ ਸੁੰਦਰੀ ਜੀ ਨੇ ਜੱਸਾ ਸਿੰਘ ਨੂੰ ਅਸ਼ੀਰਵਾਦ ਦਿੱਤਾ ਅਤੇ ਹਥਿਆਰ ਦੇ ਕੇ ਤੋਰਿਆ ਅਤੇ ਕਿਹਾ, ਆਉਣ ਵਾਲਾ ਸਮਾਂ ਹਥਿਆਰਬੰਦ ਹੋਣ ਦਾ ਹੈ। ਮਾਤਾ ਜੀ ਦੇ ਕਹੇ ਸ਼ਬਦ ਸੱਚ ਹੋਏ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਕਪੂਰਥਲਾ ਰਿਆਸਤ 'ਤੇ ਰਾਜ ਕੀਤਾ। ਸਤਾਰਾਂ ਸੌ ਚੌਂਤੀ ਈਸਵੀ ਆਪਣੇ ਮਾਮਾ ਸਰਦਾਰ ਭਾਗ ਸਿੰਘ ਦੀ ਮੌਤ ਤੋਂ ਬਾਅਦ ਜੱਸਾ ਸਿੰਘ ਨੂੰ ਤੇਰਾਂ ਸਾਲ ਦੀ ਉਮਰ ਵਿੱਚ ਆਹਲੂਵਾਲੀਆ ਮਿਸਲ ਦਾ ਸਰਦਾਰ ਬਣਾ ਦਿੱਤਾ ਗਿਆ, ਕਿਉਂਕਿ ਜੱਸਾ ਸਿੰਘ ਬਹੁਤ ਬਹਾਦਰ ਤੇ ਨਿਡਰ ਸਨ। ਉਹਨਾਂ ਦਲ ਖਾਲਸਾ ਦੇ ਸਰਦਾਰ ਸਰਦਾਰ ਕਪੂਰ ਸਿੰਘ ਫੈਜ਼ਲਪੁਰੀਆ ਪਾਸੋਂ ਅੰਮ੍ਰਿਤ ਛਕਿਆ। ਉਹਨਾਂ ਦੀ ਬਹਾਦਰੀ ਤੇ ਉੱਚੇ ਆਚਰਣ ਕਾਰਨ ਉਹਨਾਂ ਨੂੰ ਦਲ ਖਾਲਸਾ ਦਾ ਕਮਾਂਡਰ ਬਣਾ ਦਿੱਤਾ ਗਿਆ। ਉਹਨਾਂ ਦਲ ਖਾਲਸਾ ਨੂੰ ਇੱਕ ਲੜਾਕੂ ਫੌਜ ਦੀ ਤਰ੍ਹਾਂ ਤਿਆਰ ਕਰ ਲਿਆ। ਸਤਾਰਾਂ ਸੌ ਤਰਵੰਜਾ ਈਸਵੀ ਵਿੱਚ ਨਵਾਬ ਕਪੂਰ ਸਿੰਘ ਦੀ ਮੌਤ ਤੋਂ ਬਾਅਦ ਉਹਨਾਂ ਨੂੰ ਖਾਲਸਾ ਪੰਥ ਦਾ ਸਰਦਾਰ ਬਣਾ ਦਿੱਤਾ ਗਿਆ। ਜਦੋਂ ਸਿੱਖਾਂ ਨੇ ਉਹਨਾਂ ਦੀ ਅਗਵਾਈ ਹੇਠਾਂ ਲਾਹੌਰ ਜਿੱਤ ਲਿਆ ਤਾਂ ਉਹਨਾਂ ਨੂੰ ਸਿੱਖਾਂ ਦੇ ਬਾਦਸ਼ਾਹ ਅਤੇ ਸੁਲਤਾਨ ਉਲ ਕੌਮ ਬਣਾ ਦਿੱਤਾ ਗਿਆ। ਅੱਧੀ ਸਦੀ ਤੱਕ ਉਹਨਾਂ ਸਿੱਖਾਂ ਦੀ ਅਗਵਾਈ ਕੀਤੀ। ਉਹਨਾਂ ਸਿੱਖਾਂ ਨੂੰ ਧਾਰਮਿਕ ਧਰਮ ਨਿਰਪੇਖਤਾ ਸਿਖਾਈ।
ਹਰਿਮੰਦਰ ਸਾਹਿਬ ਦੀ ਅੰਮ੍ਰਿਤਸਰ ਸਿੱਖਾਂ ਦਾ ਇੱਕ ਐਸਾ ਧਾਰਮਿਕ ਕੇਂਦਰ ਸੀ, ਜਿੱਥੋਂ ਉਹਨਾਂ ਨੂੰ ਧਾਰਮਿਕ ਤਾਕਤ ਮਿਲਦੀ ਸੀ ਤੇ ਹੌਸਲੇ ਬੁਲੰਦ ਹੋ ਜਾਂਦੇ। ਜੱਸਾ ਸਿੰਘ ਨੂੰ ਹਰਿਮੰਦਰ ਸਾਹਿਬ ਨਾਲ ਇੱਕ ਅਜੀਬ ਲਗਾਵ ਸੀ। ਸਰਦਾਰ ਜੱਸਾ ਸਿੰਘ ਇੱਕ ਹਰਮਨ ਪਿਆਰੇ ਨੇਤਾ ਹੋਣ ਕਾਰਨ ਸਰਬੱਤ ਖਾਲਸਾ ਦੇ ਆਮ ਇਕੱਠ ਵਿੱਚ ਉਹਨਾਂ ਦਾ ਮਹੱਤਵ ਆਪਣਾ ਹੀ ਹੁੰਦਾ ਸੀ। ਇਹੋ ਜਿਹੀਆਂ ਮੀਟਿੰਗਾਂ ਹਮੇਸ਼ਾ ਅਕਾਲ ਤਖ਼ਤ 'ਤੇ ਹੁੰਦੀਆਂ। ਉਹ ਹਰਿਮੰਦਰ ਸਾਹਿਬ ਮੱਥਾ ਟੇਕਣ ਤੇ ਗੁਰੂ ਦਾ ਆਸ਼ੀਰਵਾਦ ਲੈਣ ਅਕਸਰ ਜਾਂਦੇ ਰਹਿੰਦੇ ਸਨ। ਹਰਿਮੰਦਰ ਸਾਹਿਬ ਦੀ ਸੇਵਾ ਵਿੱਚ ਉਹ ਕੁਝ ਨਾ ਕੁਝ ਕਰਦੇ ਹੀ ਰਹਿੰਦੇ ਸਨ। ਵੱਡੇ ਘੱਲੂਘਾਰੇ ਤੋਂ ਬਾਅਦ ਅਹਿਮਦ ਸ਼ਾਹ ਅਬਦਾਲੀ ਲਾਹੌਰ ਤੋਂ ਅੰਮ੍ਰਿਤਸਰ ਵੱਲ ਆਇਆ ਤੇ ਹਰਿਮੰਦਰ ਸਾਹਿਬ 'ਤੇ ਹਮਲਾ ਕਰ ਦਿੱਤਾ। ਹਰਿਮੰਦਰ ਸਾਹਿਬ ਨੂੰ ਢਾਹ ਕੇ ਸਰੋਵਰ ਨੂੰ ਮਿੱਟੀ ਨਾਲ ਭਰ ਦਿੱਤਾ ਗਿਆ। ਉਹ ਸਿੱਖਾਂ ਦੇ ਹੌਸਲੇ ਖਤਮ ਕਰ ਦੇਣਾ ਚਾਹੁੰਦਾ ਸੀ। ਉਹ ਸੋਚਦਾ ਸੀ ਕਿ ਸਿੱਖਾਂ ਨੂੰ ਇਸ ਅੰਮ੍ਰਿਤ ਸਰੋਵਰ ਦੇ ਜਲ ਤੋਂ ਹੀ ਤਾਕਤ ਮਿਲਦੀ ਹੈ। ਅਹਿਮਦ ਸ਼ਾਹ ਨੇ ਕਾਬਲੀ ਮੱਲ ਜ਼ੈਨ ਖਾਨ ਤੇ ਸਰਦਾਰ ਯਾਰ ਖਾਨ ਨੂੰ ਲਾਹੌਰ, ਸਰਹੰਦ ਤੇ ਜਲੰਧਰ ਦਾ ਗਵਰਨਰ ਬਣਾਇਆ ਤੇ ਨਾਲ ਹੀ ਲਾਹੌਰ ਦੇ ਚਾਲੇ ਪਾ ਦਿੱਤੇ। ਅਹਿਮਦ ਸ਼ਾਹ ਦੇ ਜਾਣ ਤੋਂ ਬਾਅਦ ਸਿੱਖ ਜੱਸਾ ਸਿੰਘ ਆਹਲੂਵਾਲੀਆ ਦੀ ਅਗਵਾਈ ਹੇਠ ਇਕੱਠੇ ਹੋਏ। ਸਭ ਤੋਂ ਪਹਿਲਾਂ ਉਹਨਾਂ ਕਸੂਰ 'ਤੇ ਹਮਲਾ ਕੀਤਾ, ਉੱਥੋਂ ਦੇ ਪਠਾਣਾਂ ਨੂੰ ਮਾਰਿਆ ਤੇ ਸ਼ਹਿਰ ਨੂੰ ਲੁੱਟ ਲਿਆ। ਪਹਿਲੀ ਜਿੱਤ ਤੋਂ ਬਾਅਦ ਜੱਸਾ ਸਿੰਘ ਆਹਲੂਵਾਲੀਆ ਨੇ ਜਲੰਧਰ ਦੇ ਗਵਰਨਰ 'ਤੇ ਹਮਲਾ ਕਰਕੇ ਉਸ ਨੂੰ ਉੱਥੋਂ ਕੱਢ ਦਿੱਤਾ ਤੇ ਜਲੰਧਰ ਤੇ ਦੁਆਬੇ ਨੂੰ ਆਪਣੇ ਅਧੀਨ ਕਰ ਲਿਆ। ਫਿਰ ਜੱਸਾ ਸਿੰਘ ਆਹਲੂਵਾਲੀਆ ਦੀ ਹੀ ਕਮਾਂਡ ਹੇਠਾਂ ਸਿੱਖਾਂ ਨੇ ਸਰਹੰਦ ਦੇ ਗਵਰਨਰ ਜ਼ੈਨ ਖਾਨ 'ਤੇ ਹਮਲਾ ਕੀਤਾ, ਉਸ ਨੂੰ ਮਾਰ ਦਿੱਤਾ ਤੇ ਸ਼ਹਿਰ ਨੂੰ ਲੁੱਟਣ ਤੋਂ ਬਾਅਦ ਤਬਾਹ ਕਰ ਦਿੱਤਾ। ਸਰਹੰਦ ਦੀ ਜਿੱਤ ਤੇ ਲੁੱਟਣ ਤੋਂ ਬਾਅਦ ਸਿੱਖਾਂ ਕੋਲ ਕਾਫੀ ਧਨ ਆ ਗਿਆ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦੇ ਹਿੱਸੇ ਉਸ ਸਮੇਂ ਨੌਂ ਲੱਖ ਦੀ ਰਕਮ ਆਈ, ਪਰ ਇਹ ਰਕਮ ਉਹ ਆਪ ਨਹੀਂ ਸਨ ਰੱਖਣਾ ਚਾਹੁੰਦੇ। ਇਸ ਲਈ ਅੰਮ੍ਰਿਤਸਰ ਪਹੁੰਚ ਕੇ ਉਹਨਾਂ ਅਕਾਲ ਤਖ਼ਤ 'ਤੇ ਸਰਬੱਤ ਖਾਲਸਾ ਦੀ ਇੱਕ ਮੀਟਿੰਗ ਬੁਲਾਈ। ਉਹਨਾਂ ਸਿੱਖਾਂ ਨੂੰ ਕਿਹਾ ਕਿ ਹਰਿਮੰਦਰ ਸਾਹਿਬ ਦੀ ਇਮਾਰਤ ਦਾ ਦੁਬਾਰਾ ਨਿਰਮਾਣ ਕੀਤਾ ਜਾਏ। ਉਹਨਾਂ ਮੀਟਿੰਗ ਤੋਂ ਪਹਿਲਾਂ ਪਰਮਾਤਮਾ ਦੇ ਨਾਮ ਦੀ ਇੱਕ ਚਾਦਰ ਵਿਛਾ ਦਿੱਤੀ ਤੇ ਸਭ ਤੋਂ ਪਹਿਲਾਂ ਆਪਣਾ ਹਿੱਸਾ ਨੌਂ ਲੱਖ ਉਸ ਚਾਦਰ 'ਤੇ ਰੱਖ ਦਿੱਤਾ। ਇਸ ਤਰ੍ਹਾਂ ਵੀਹ ਲੱਖ ਤੋਂ ਉੱਪਰ ਰਕਮ ਇਕੱਠੀ ਹੋ ਗਈ। ਇਹ ਸਾਰੀ ਰਕਮ ਦੇਸ ਰਾਜ ਬਿਧੀ ਚੰਦੀਆ ਸੁਰ ਸਿੰਘ ਵਾਲੇ ਪਾਸ ਜਮ੍ਹਾਂ ਕਰਵਾ ਦਿੱਤੀ ਗਈ, ਕਿਉਂਕਿ ਉਹ ਇਮਾਨਦਾਰੀ ਲਈ ਮੰਨੇ ਜਾਂਦੇ ਸਨ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਬਿਕਰਮੀ ਅਠਾਰਾਂ ਸੌ ਇੱਕੀ ਦੀ ਵਿਸਾਖੀ ਨੂੰ ਹਰਿਮੰਦਰ ਸਾਹਿਬ ਦੀ ਨਵੀਂ ਇਮਾਰਤ ਦੀ ਨੀਂਹ ਰੱਖੀ। ਦੇਸ ਰਾਜ ਨੇ ਹੋਰ ਮਾਇਆ ਇਕੱਠੀ ਕਰਨ ਵਾਸਤੇ ਗੁਰੂ ਦੀ ਮੋਹਰ ਵੀ ਦਿੱਤੀ। ਇਹ ਕੰਮ ਸਤਾਰਾਂ ਸੌ ਚੌਂਹਠ ਈਸਵੀ ਵਿੱਚ ਸ਼ੁਰੂ ਹੋਇਆ। ਉਹਨਾਂ ਕੁਝ ਬੁੰਗੇ ਤੇ ਕਟੜੇ ਵੀ ਉਸਾਰੇ। ਕਟੜਾ ਆਹਲੂਵਾਲੀਆ ਅੱਜ ਵੀ ਮਸ਼ਹੂਰ ਹੈ।
ਅਗਲਾ ਸਿਰਲੇਖ ਸ੍ਰੀ ਹਰਿਮੰਦਰ ਸਾਹਿਬ ਅਤੇ ਮਹਾਰਾਜਾ ਰਣਜੀਤ ਸਿੰਘ। ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਭੰਗੀ ਸਰਦਾਰ ਕੋਲੋਂ ਅੰਮ੍ਰਿਤਸਰ ਸ਼ਹਿਰ ਦਾ ਚਾਰਜ ਲਿਆ ਤਾਂ ਸਭ ਤੋਂ ਪਹਿਲਾਂ ਉਹ ਹਰਿਮੰਦਰ ਸਾਹਿਬ ਮੱਥਾ ਟੇਕਣ ਗਿਆ। ਉਸੇ ਦਿਨ ਉਹਨਾਂ ਹਰਿਮੰਦਰ ਸਾਹਿਬ ਵਿੱਚ ਸੇਵਾ ਕਰਦੇ ਸਿੱਖਾਂ ਨੂੰ ਜ਼ਗੀਰਾਂ ਵੰਡੀਆਂ। ਉਹਨਾਂ ਹਰਿਮੰਦਰ ਸਾਹਿਬ ਨੂੰ ਸੁੰਦਰ ਬਣਾਉਣ ਵਾਸਤੇ ਬਹੁਤ ਕੁਝ ਕੀਤਾ। ਗਿਆਨੀ ਗਿਆਨ ਸਿੰਘ ਨੇ ਇਸ ਦਾ ਬਿਊਰਾ ਦਿੰਦੇ ਲਿਖਿਆ ਹੈ ਕਿ ਮਹਾਰਾਜਾ ਤੇ ਉਸ ਦੇ ਪਰਿਵਾਰ ਨੇ ਲੱਖਾਂ ਰੁਪਏ ਇਸ ਖਰਚ ਲਈ ਦਿੱਤੇ, ਜੋ ਇਸ ਤਰ੍ਹਾਂ ਹਨ। ਮਹਾਰਾਜਾ ਰਣਜੀਤ ਸਿੰਘ ਸੋਲਾਂ ਲੱਖ ਉਣਤਾਲੀ ਹਜ਼ਾਰ, ਮਹਾਰਾਜਾ ਖੜਕ ਸਿੰਘ ਤੇ ਮਹਾਰਾਜਾ ਨੌ ਨਿਹਾਲ ਸਿੰਘ ਨੌ ਲੱਖ ਇਕਤਾਲੀ ਹਜ਼ਾਰ, ਰਾਣੀਆਂ ਇੱਕ ਲੱਖ ਪਚਾਸੀ ਹਜ਼ਾਰ, ਰਾਜ ਦਰਬਾਰ ਦੇ ਸਰਦਾਰ ਇੱਕ ਲੱਖ ਅਠਾਈ ਹਜ਼ਾਰ, ਸੰਗਤ ਇੱਕ ਲੱਖ ਤਰੇਹਠ ਹਜ਼ਾਰ। ਹਰਿਮੰਦਰ ਸਾਹਿਬ ਦੇ ਦਰਸ਼ਨੀ ਡਿਉਢੀ ਦੇ ਉੱਪਰ ਗੁਰਮੁਖੀ ਵਿੱਚ ਲਿਖੇ ਅਨੁਸਾਰ ਇਹ ਕੰਮ ਅਠਾਰਾਂ ਸੌ ਤੀਹ ਈਸਵੀ ਵਿੱਚ ਪੂਰਾ ਹੋਇਆ। ਇਸ ਲਿਖਤ ਅਨੁਸਾਰ ਗੁਰੂ ਦੀ ਕਿਰਪਾ ਨਾਲ ਗੁਰੂ ਦੇ ਪਿਆਰੇ ਤੇ ਸੇਵਾਦਾਰ ਮਹਾਰਾਜਾ ਰਣਜੀਤ ਸਿੰਘ ਨੇ ਇਹ ਸੇਵਾ ਸਤਾਰਾਂ ਸੌ ਸਤਾਸੀ ਬਿਕਰਮੀ ਵਿੱਚ ਪੂਰੀ ਕਰਵਾਈ। ਮਹਾਰਾਜੇ ਨੂੰ ਉਸ ਦੀ ਪਰਜਾ ਕੋਈ ਕੀਮਤੀ ਤੋਹਫ਼ਾ ਦਿੰਦੀ ਤਾਂ ਉਹ ਹਰਿਮੰਦਰ ਸਾਹਿਬ ਗੁਰੂ ਨੂੰ ਭੇਂਟ ਕਰ ਦਿੰਦਾ। ਇੱਕ ਵਾਰ ਹੈਦਰਾਬਾਦ ਦੇ ਨਿਜ਼ਾਮ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਇੱਕ ਬੇਨਤੀ ਭੇਜੀ ਕਿ ਉਸ ਦੀਆਂ ਰਾਣੀਆਂ ਦੀ ਰੱਖਿਆ ਵਾਸਤੇ ਕੁਝ ਸਿੱਖ ਭੇਜੇ ਜਾਣ। ਮਹਾਰਾਜਾ ਨੇ ਉਸ ਵੇਲੇ ਬਾਰਾਂ ਸੌ ਸਿੱਖਾਂ ਦਾ ਜੱਥਾ ਭੇਜ ਦਿੱਤਾ। ਨਿਜ਼ਾਮ ਇਤਨਾ ਖੁਸ਼ ਹੋਇਆ ਕਿ ਉਸ ਨੇ ਮਹਾਰਾਜਾ ਨੂੰ ਇੱਕ ਬਹੁਤ ਸੁੰਦਰ ਛਤਰ ਭੇਂਟ ਕੀਤਾ। ਮਹਾਰਾਜਾ ਨੇ ਇਹ ਛਤਰ ਆਪਣੇ ਸ਼ਾਹੀ ਬਾਗ ਵਿੱਚ ਲਗਵਾਇਆ, ਜਿੱਥੇ ਉਹ ਦਰਬਾਰ ਸਜਾਉਂਦਾ ਸੀ। ਪਰ ਉਹ ਛਤਰ ਦੀ ਸੁੰਦਰਤਾ ਦੇਖ ਕੇ ਦੰਗ ਰਹਿ ਗਿਆ। ਉਹ ਇੱਕਦਮ ਆਪਣੀ ਕੁਰਸੀ ਤੋਂ ਉੱਠਿਆ ਤੇ ਛਤਰ ਤੋਂ ਬਾਹਰ ਆ ਗਿਆ। ਬਾਕੀ ਸਰਦਾਰ ਵੀ ਮਹਾਰਾਜੇ ਦੇ ਨਾਲ ਤੁਰ ਪਏ, ਪਰ ਉਹਨਾਂ ਨੂੰ ਮਹਾਰਾਜੇ ਦੀ ਇਸ ਹਰਕਤ ਦੀ ਸਮਝ ਨਹੀਂ ਆਈ। ਇੱਕ ਸਰਦਾਰ ਨੇ ਹਿੰਮਤ ਕਰਕੇ ਮਹਾਰਾਜੇ ਨੂੰ ਪੁੱਛ ਹੀ ਲਿਆ। ਮਹਾਰਾਜੇ ਨੇ ਕਿਹਾ, ਇਹ ਛਤਰ ਬਹੁਤ ਸੁੰਦਰ ਤੇ ਕੀਮਤੀ ਹੈ, ਮੈਂ ਇਸ ਦੇ ਲਾਇਕ ਨਹੀਂ, ਗੁਰੂ ਰਾਮਦਾਸ ਜੀ ਦੇ ਦਰਬਾਰ ਦੀ ਸ਼ੋਭਾ ਵਧਾਏਗਾ। ਉਹ ਆਪ ਅੰਮ੍ਰਿਤਸਰ ਹਰਿਮੰਦਰ ਸਾਹਿਬ ਗਿਆ ਤੇ ਇਹ ਛਤਰ ਭੇਂਟ ਕਰ ਦਿੱਤਾ। ਮਹਾਰਾਜਾ ਹਰਿਮੰਦਰ ਸਾਹਿਬ ਆਮ ਜਾਂਦਾ ਰਹਿੰਦਾ ਤੇ ਹਮੇਸ਼ਾ ਕੋਈ ਨਾ ਕੋਈ ਕੀਮਤੀ ਤੋਹਫ਼ਾ ਭੇਂਟ ਕਰਦਾ ਰਹਿੰਦਾ। ਮਹਾਰਾਜਾ ਨੇ ਹਰਿਮੰਦਰ ਸਾਹਿਬ ਕੀ ਕੀ ਭੇਂਟ ਕੀਤਾ, ਸੋਹਣ ਲਾਲ ਸੂਰੀ ਨੇ ਆਪਣੀ ਪੁਸਤਕ ਉਮਦਾਤ ਉਤ ਤਵਾਰੀਖ ਵਿੱਚ ਲਿਖਿਆ ਹੈ, ਜਿਸ ਨੂੰ ਰੋਜ਼ਨਾਮਚਾ ਵੀ ਕਹਿੰਦੇ ਹਨ। ਮਹਾਰਾਜਾ ਦੀਆਂ ਕੁਝ ਹਰਿਮੰਦਰ ਸਾਹਿਬ ਦੀਆਂ ਯਾਤਰਾਵਾਂ ਦਾ ਬਿਊਰਾ ਇਸ ਤਰ੍ਹਾਂ ਹੈ। ਨੰਬਰ ਇੱਕ, ਬਾਰਾਂ ਅਗਸਤ ਅਠਾਰਾਂ ਸੌ ਚੌਂਤੀ ਮਹਾਰਾਜੇ ਨੇ ਇੱਕ ਸੌ ਪੱਚੀ ਸੋਨੇ ਦੀਆਂ ਅਸ਼ਰਫੀਆਂ ਤੇ ਸੁੱਚੇ ਮੋਤੀਆਂ ਦੀ ਮਾਲਾ ਹਰਿਮੰਦਰ ਸਾਹਿਬ ਵਿੱਚ ਗੁਰੂ ਗ੍ਰੰਥ ਸਾਹਿਬ ਤੇ ਚੜ੍ਹਾਈ ਤੇ ਅਰਦਾਸ ਕੀਤੀ। ਨੰਬਰ ਦੋ, ਪੰਦਰਾਂ ਸਤੰਬਰ ਅਠਾਰਾਂ ਸੌ ਚੌਂਤੀ ਮਹਾਰਾਜੇ ਨੇ ਆਪਣੀ ਬਿਮਾਰੀ ਤੋਂ ਠੀਕ ਹੋਣ ਪਿੱਛੋਂ ਸ਼ੁਕਰਾਨੇ ਦੀ ਅਰਦਾਸ ਕੀਤੀ ਤੇ ਇੱਕ ਹਾਥੀ, ਕਈ ਘੋੜੇ ਤੇ ਗਊਆਂ ਮੱਝਾਂ ਦਾਨ ਦੇ ਦਿੱਤੀਆਂ।
ਨੰਬਰ ਤਿੰਨ, ਦਸ ਫਰਵਰੀ ਅਠਾਰਾਂ ਸੌ ਪੈਂਤੀ ਮਹਾਰਾਜੇ ਨੇ ਹਰਿਮੰਦਰ ਸਾਹਿਬ ਜਾ ਕੇ ਆਪਣੀ ਤੰਦਰੁਸਤੀ ਦੀ ਅਰਦਾਸ ਕੀਤੀ ਤੇ ਗਰੀਬਾਂ ਨੂੰ ਕੱਪੜੇ ਤੇ ਧਨ ਦਾਨ ਵਿੱਚ ਦਿੱਤਾ। ਨੰਬਰ ਚਾਰ, ਇਕੱਤੀ ਜੁਲਾਈ ਅਠਾਰਾਂ ਸੌ ਪੈਂਤੀ ਮਹਾਰਾਜੇ ਨੇ ਹਰਿਮੰਦਰ ਸਾਹਿਬ ਵਿੱਚ ਅਰਦਾਸ ਕੀਤੀ ਤੇ ਗਿਆਰਾਂ ਸੌ ਰੁਪਏ ਚੜ੍ਹਾਏ। ਨੰਬਰ ਪੰਜ, ਪੰਦਰਾਂ ਸਤੰਬਰ ਅਠਾਰਾਂ ਸੌ ਪੈਂਤੀ ਮਹਾਰਾਜੇ ਨੇ ਘੋੜੇ, ਗਊਆਂ, ਸੋਨੇ ਦੀਆਂ ਗਾਗਰਾਂ, ਕੱਪੜੇ ਤੇ ਹੋਰ ਜ਼ਰੂਰਤ ਦਾ ਸਮਾਨ ਗਰੀਬਾਂ ਵਿੱਚ ਵੰਡਿਆ ਤੇ ਗਿਆਰਾਂ ਹਜ਼ਾਰ ਰੁਪਈਆ ਗੁਰਮੁਖ ਸਿੰਘ ਨੂੰ ਹਰਿਮੰਦਰ ਸਾਹਿਬ ਦੀ ਪਰਿਕਰਮਾ ਵਿੱਚ ਸੰਗਮਰਮਰ ਲਗਵਾਉਣ ਲਈ ਦਿੱਤਾ। ਨੰਬਰ ਛੇ, ਦੋ ਸਤੰਬਰ ਅਠਾਰਾਂ ਸੌ ਸੈਂਤੀ ਮਹਾਰਾਜੇ ਨੇ ਢਾਈ ਸੌ ਰੁਪਏ ਹਰਿਮੰਦਰ ਸਾਹਿਬ ਅਰਦਾਸ ਕੀਤੀ। ਨੰਬਰ ਸੱਤ, ਗਿਆਰਾਂ ਜਨਵਰੀ ਅਠਾਰਾਂ ਸੌ ਅਠੱਤੀ ਮਹਾਰਾਜਾ ਨੇ ਹਰਿਮੰਦਰ ਸਾਹਿਬ ਜਾ ਕੇ ਗੁਰੂ ਗ੍ਰੰਥ ਸਾਹਿਬ ਦਾ ਪਾਠ ਸੁਣਿਆ, ਗਿਆਰਾਂ ਸੋਨੇ ਦੀਆਂ ਗਾਗਰਾਂ ਅਰਦਾਸ ਕਰਵਾਈਆਂ, ਗਰੀਬਾਂ ਨੂੰ ਇਕੱਤੀ ਜੋੜੇ ਕੱਪੜੇ ਵੀ ਦਿੱਤੇ। ਭਾਈ ਗੁਰਮੁਖ ਸਿੰਘ ਨੂੰ ਇਹ ਸਲਾਹ ਦਿੱਤੀ ਕਿ ਇਹ ਗਿਆਰਾਂ ਸੋਨੇ ਦੀਆਂ ਗਾਗਰਾਂ ਹਰਿਮੰਦਰ ਸਾਹਿਬ 'ਤੇ ਸੋਨੇ ਦਾ ਪੱਤਰਾ ਚੜ੍ਹਾਉਣ ਵਿੱਚ ਵਰਤਣ। ਨੰਬਰ ਅੱਠ, ਬਾਈ ਅਪ੍ਰੈਲ ਅਠਾਰਾਂ ਸੌ ਅਠੱਤੀ ਮਹਾਰਾਜਾ ਤੇ ਮੈਕਸਨ ਦੋਨੋਂ ਹੀ ਹਰਿਮੰਦਰ ਸਾਹਿਬ ਗਏ। ਮਹਾਰਾਜੇ ਨੇ ਇੱਕ ਸੌ ਪੱਚੀ ਰੁਪਏ ਦੀ ਅਰਦਾਸ ਚੜ੍ਹਾਈ, ਇਤਨੇ ਹੀ ਰੁਪਏ ਮੈਕਸਨ ਨੇ ਦਿੱਤੇ। ਫਿਰ ਮਹਾਰਾਜੇ ਨੇ ਸੋਨੇ ਦੇ ਪੱਤਰੇ ਚੜ੍ਹਾਉਣ ਦੀ ਸੇਵਾ ਦਾ ਮੁਆਇਨਾ ਕੀਤਾ, ਕਾਰੀਗਰਾਂ ਦੇ ਕੰਮ ਦੀ ਤਾਰੀਫ ਵੀ ਕੀਤੀ। ਰੋਜ਼ਨਾਮਚਾ ਦਾ ਹਵਾਲਾ ਦੱਸਦਾ ਹੈ ਕਿ ਮਹਾਰਾਜਾ ਹਰਿਮੰਦਰ ਸਾਹਿਬ ਦਾ ਕਿਤਨਾ ਸ਼ਰਧਾਲੂ ਸੀ। ਮੁਸਲਮਾਨ ਹੁਕਮਰਾਨ ਬਹੁਤ ਸੁੰਦਰ ਮਕਬਰੇ ਤੇ ਮਜ਼ਾਰ ਬਣਵਾਉਂਦੇ ਸਨ। ਲਾਹੌਰ ਵਿੱਚ ਜਹਾਂਗੀਰ ਦਾ ਮਕਬਰਾ, ਤਾਜ ਮਹਿਲ ਆਗਰੇ ਵਿੱਚ ਕੁਝ ਉਦਾਹਰਨਾਂ ਹਨ। ਪਰ ਮਹਾਰਾਜਾ ਰਣਜੀਤ ਸਿੰਘ ਨੇ ਕੋਈ ਸਮਾਧੀ ਜਾਂ ਸੁੰਦਰ ਮਹਿਲ ਨਹੀਂ ਬਣਵਾਇਆ। ਉਸ ਨੇ ਹਰਿਮੰਦਰ ਸਾਹਿਬ ਦੀ ਸਜਾਵਟ 'ਤੇ ਹਜ਼ਾਰਾਂ ਲੱਖਾਂ ਰੁਪਏ ਖਰਚ ਦਿੱਤੇ। ਉਸ ਨੇ ਹਰਿਮੰਦਰ ਸਾਹਿਬ ਦੇ ਕੋਲ ਹੋਰ ਗੁਰਦੁਆਰਿਆਂ ਦੀ ਸੇਵਾ ਕਰਵਾਈ। ਅਕਾਲ ਬੁੰਗੇ ਦੀਆਂ ਉੱਪਰਲੀਆਂ ਚਾਰ ਮੰਜ਼ਲਾਂ ਮਹਾਰਾਜਾ ਰਣਜੀਤ ਸਿੰਘ ਨੇ ਬਣਵਾਉਣ ਦਾ ਹੁਕਮ ਦਿੱਤਾ। ਇਸ ਦਾ ਸਾਰਾ ਖਰਚਾ ਸਰਦਾਰ ਹਰੀ ਸਿੰਘ ਨਲੂਆ ਨੇ ਕੀਤਾ। ਉਸ ਸਮੇਂ ਬਾਬਾ ਅਟੱਲ ਰਾਏ ਗੁਰਦੁਆਰੇ ਦੀ ਇਸ ਇਮਾਰਤ ਸਿਰਫ ਤਿੰਨ ਮੰਜ਼ਲਾ ਸੀ। ਮਹਾਰਾਜਾ ਰਣਜੀਤ ਸਿੰਘ ਨੇ ਇਸ ਇਮਾਰਤ ਨੂੰ ਨੌ ਮੰਜ਼ਲਾ ਕਰਵਾਇਆ। ਇਸ ਦਾ ਗੁੰਬਦ ਵੀ ਸੋਨੇ ਦੇ ਪੱਤਰੇ ਨਾਲ ਸਜਾਇਆ। ਮਹਾਰਾਜਾ ਰਣਜੀਤ ਸਿੰਘ ਨੇ ਕਈ ਦੂਸਰੇ ਦੇਸ਼ਾਂ ਦੀਆਂ ਹਸਤੀਆਂ ਨੂੰ ਹਰਿਮੰਦਰ ਸਾਹਿਬ ਆਉਣ ਦਾ ਸੱਦਾ ਦਿੱਤਾ। ਲਾਰਡ ਆਕਲੈਂਡ, ਜਿਹੜਾ ਭਾਰਤ ਦਾ ਗਵਰਨਰ ਜਨਰਲ ਬਣ ਕੇ ਆਇਆ ਸੀ, ਆਪਣੀ ਭੈਣ ਏਮਲੀ ਨਾਲ ਅਠਾਰਾਂ ਸੌ ਅਠੱਤੀ ਦਸੰਬਰ ਵਿੱਚ ਹਰਿਮੰਦਰ ਸਾਹਿਬ ਆਇਆ। ਏਮਲੀ ਇੱਕ ਚੰਗੀ ਚਿੱਤਰਕਾਰ ਵੀ ਸੀ। ਉਸ ਨੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦਰਬਾਰ ਦਾ ਚਿੱਤਰ ਬਣਾਇਆ। ਉਸ ਨੇ ਆਪਣੀ ਇਸ ਯਾਤਰਾ ਦਾ ਜ਼ਿਕਰ ਆਪਣੀ ਕਿਤਾਬ ਅਪ ਦਾ ਕੰਟਰੀ ਵਿੱਚ ਕੀਤਾ। ਆਪਰੇਸ਼ਨ ਬਲੂ ਸਟਾਰ ਪਿੱਛੋਂ ਇੱਕ ਵਾਰ ਸਿੱਖ ਪੰਥ ਨੇ ਸ੍ਰੀ ਹਰਿਮੰਦਰ ਸਾਹਿਬ ਦੀ ਮੁਰੰਮਤ ਕਰਨ ਦਾ ਫੈਸਲਾ ਕੀਤਾ, ਜਿਸ ਵਿੱਚ ਸੋਨੇ ਦੀ ਪਰਤ ਦਾ ਕੰਮ ਦੁਬਾਰਾ ਕਰਨ ਦੀ ਸੇਵਾ ਗੁਰੂ ਨਾਨਕ ਨਿਸ਼ਕਾਮ ਸੇਵਕ ਜੱਥਾ, ਗੁਰਦੁਆਰਾ ਸੋਹੋ ਰੋਡ, ਬਰਮਿੰਘਮ ਯੂਕੇ ਵਾਲਿਆਂ ਨੇ ਕੀਤੀ।
ਇਹ ਤਿੰਨ ਫਰਵਰੀ ਉੱਨੀ ਸੌ ਪਚਾਨਵੇਂ ਨੂੰ ਭਾਈ ਸਾਹਿਬ ਭਾਈ ਨੌਰੰਗ ਸਿੰਘ ਜੀ ਨੇ ਸ਼ੁਰੂ ਕੀਤੀ। ਪਰ ਭਾਈ ਨੌਰੰਗ ਸਿੰਘ ਇਸ ਕੰਮ ਨੂੰ ਪੂਰਾ ਕਰਨ ਤੋਂ ਪਹਿਲਾਂ ਹੀ ਚੜ੍ਹਾਈ ਕਰ ਗਏ। ਉਹਨਾਂ ਦੀ ਮੌਤ ਤੋਂ ਬਾਅਦ ਇਹ ਸੇਵਾ ਭਾਈ ਮਹਿੰਦਰ ਸਿੰਘ ਨੇ ਆਪਣੀ ਦੇਖ-ਰੇਖ ਵਿੱਚ ਲੈ ਲਈ। ਉੱਨੀ ਸੌ ਨੜਿਨਵੇਂ ਵਿੱਚ ਹਰਿਮੰਦਰ ਸਾਹਿਬ ਦੀ ਸੋਨੇ ਦੀ ਪਰਤ ਚੜ੍ਹਾਉਣ ਦੀ ਸੇਵਾ ਸਮਾਪਤ ਹੋ ਗਈ। ਪਹਿਲਾਂ ਇਹ ਅੰਦਾਜ਼ਾ ਲਗਾਇਆ ਸੀ ਕਿ ਪੰਜ ਸੌ ਕਿਲੋਗ੍ਰਾਮ ਸੋਨਾ ਨਵੀਂ ਪਲੇਟਿੰਗ ਵਾਸਤੇ ਕਾਫੀ ਹੋਵੇਗਾ, ਪਰ ਇਹ ਅੰਦਾਜ਼ੇ ਤੋਂ ਬਹੁਤ ਘੱਟ ਸੀ। ਅਸਲ ਵਿੱਚ ਸੋਲਾਂ ਸੌ ਕਿਲੋਗ੍ਰਾਮ ਤੋਂ ਵੀ ਜ਼ਿਆਦਾ ਸੋਨਾ ਲੱਗਾ। ਡੇਢ ਸੌ ਦੇ ਕਰੀਬ ਕਾਰੀਗਰਾਂ ਨੇ ਇਹ ਸੇਵਾ ਕੀਤੀ। ਮਾਹਿਰਾਂ ਨੇ ਇਹ ਪਤਾ ਲਗਾਇਆ ਕਿ ਪਹਿਲਾਂ ਤਾਂਬੇ ਦੇ ਉੱਪਰ ਬਾਰਾਂ ਪਰਤਾਂ ਸੋਨੇ ਦੀਆਂ ਚੜ੍ਹੀਆਂ ਹੋਈਆਂ ਸਨ, ਪਰ ਹੁਣ ਇਹ ਵਧਾ ਕੇ ਵੀਹ ਤੋਂ ਚੌਵੀ ਸੋਨੇ ਦੀਆਂ ਪਰਤਾਂ ਕਰ ਦਿੱਤੀਆਂ ਗਈਆਂ। ਇਹ ਵੀ ਕਿਹਾ ਗਿਆ ਕਿ ਹੁਣ ਜੋ ਸੋਨੇ ਦੀਆਂ ਪਰਤਾਂ ਚੜ੍ਹਾਈਆਂ ਗਈਆਂ ਹਨ, ਇਹਨਾਂ ਦੀ ਉਮਰ ਪੰਜ ਸੌ ਸਾਲ ਤੱਕ ਹੈ, ਜਾਂ ਕਹਿ ਲਓ ਪੰਜ ਸੌ ਸਾਲ ਤੱਕ ਇਹ ਖਰਾਬ ਨਹੀਂ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।